ਇੱਕ ਵਾਰ ਪਾਤਸ਼ਾਹ ਕਲਗੀਧਰ ਪੰਥ ਦੇ ਵਾਲੀ ਜਗਤ ਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕੈਥਲ ਵਿਖੇ ਦੀਵਾਨ ਲਗਾ ਕੇ ਬੈਠੇ ਸਨ ਕਿ ਕੈਥਲ ਦੇ ਸਿੱਖ ਅਤੇ ਸਿੱਖਣੀਆਂ ਵੀ ਆਪ ਜੀ ਦਾ ਜਸ ਸੁਣ ਕੇ ਦਰਸ਼ਨ ਕਰਨ ਵਾਸਤੇ ਆ ਗਏ। ਉਹਨਾਂ ਨੇ ਆ ਕੇ ਪਹਿਲਾਂ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਸਾਹਮਣੇ ਬੈਠ ਗਏ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਇਸਤਰੀਆਂ ਨੂੰ ਬੜੇ ਵਿਆਕੁਲ ਦੇਖ ਕੇ ਕਿਹਾ ਕਿ ਅਸੀਂ ਤੁਹਾਡੇ ਕਾਰਨ ਵੈਕੁੰਠ ਲੋਕ ਛੱਡ ਕੇ ਆਏ ਹਾਂ, ਤੁਹਾਡੇ ਵਿਆਕੁਲ ਹੋਣ ਦਾ ਕੀ ਕਾਰਨ ਹੈ? ਉਹਨਾਂ ਸਭਨਾਂ ਨੇ ਹੱਥ ਜੋੜ ਕੇ ਅਰਜ਼ ਕੀਤੀ, ਗੁਰੂ ਜੀ, ਤੁਸੀਂ ਅਸਾਡਾ ਕੀ ਕਾਰਜ ਰਾਸ ਕੀਤਾ ਹੈ? ਜਿਤਨੇ ਵੀ ਗੁਰੂ ਅਵਤਾਰ ਹੋਏ ਹਨ, ਉਹਨਾਂ ਸਾਡੀ ਮੁਕਤੀ ਨਹੀਂ ਲਿਖੀ। ਸਾਡੇ ਵਿੱਚ ਕੀ ਦੋਸ਼ ਹੈ? ਸਾਰੇ ਸੰਸਾਰ ਦੀ ਉਤਪਤੀ ਸਾਤੋਂ ਬਿਨਾਂ ਨਹੀਂ ਹੁੰਦੀ। ਸਭਨਾਂ ਸ਼ਾਸਤਰਾਂ ਵਿੱਚ ਸਾਡੀ ਗਤੀ ਨਹੀਂ ਲਿਖੀ। ਗੁਰੂ ਜੀ, ਇਸਤਰੀਆਂ ਦੀ ਕੋਈ ਰਹਿਤ ਮਰਿਆਦਾ ਦੱਸੋ, ਜਿਸ ਕਰਕੇ ਅਸੀਂ ਮੁਕਤ ਨੂੰ ਪ੍ਰਾਪਤ ਹੋਈਏ। ਤਦ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਬਚਨ ਕੀਤਾ ਕਿ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇਗਾ, ਉਸ ਦੀ ਸੁੱਤੇ ਪਏ ਦੀ ਹੀ ਮੁਕਤੀ ਹੋ ਜਾਵੇਗੀ। ਗੁਰੂ ਜੀ ਦੇ ਉੱਤੇ ਭਰੋਸਾ ਰੱਖਣਾ। ਪਹਿਲੇ ਯੁਗਾਂ ਵਿੱਚ ਜਿੰਨੇ ਵੀ ਅਵਤਾਰ ਹੋਏ ਹਨ, ਉਹ ਸਾਰੇ ਰਾਜੇ ਸੀ। ਗਰੀਬ ਨੂੰ ਕੋਈ ਨੇੜੇ ਨਹੀਂ ਢੁਕਣ ਦਿੰਦਾ ਸੀ ਅਤੇ ਵੇਦ ਸ਼ਾਸਤਰ ਪੜ੍ਹਨੇ ਕਰਕੇ ਲੋਭੀ ਅਤੇ ਅਭਿਮਾਨੀ ਹੁੰਦੇ ਸਨ। ਉਸ ਵਕਤ ਮਨੁੱਖਾਂ ਦੀ ਉਮਰ ਬਹੁਤ ਹੁੰਦੀ ਸੀ ਅਤੇ ਉਹਨਾਂ ਯੁਗਾਂ ਵਿੱਚ ਉਸ ਸਮੇਂ ਦਾ ਧਰਮ ਕਰਮ ਉਦੋਂ ਹੀ ਫਲਦਾ ਸੀ। ਭਾਈ, ਹੁਣ ਕਲਯੁਗ ਹੈ। ਸ੍ਰੀ ਗੁਰੂ ਨਾਨਕ ਦੇਵ ਜੀ 10 ਅਵਤਾਰ ਕਲਯੁਗ ਵਿੱਚ ਹੋਏ ਹਨ ਅਤੇ ਅਸੀਂ ਸ਼ਾਂਤਕੀ ਅਤੇ ਸੰਤੋਖੀ ਅਵਤਾਰ ਧਾਰਿਆ ਹੈ ਅਤੇ ਨੌਵਾਂ ਪਾਤਸ਼ਾਹੀਆਂ ਜੀ ਨੇ ਰਾਜ ਗ੍ਰਹਿਣ ਨਹੀਂ ਕੀਤਾ, ਕੇਵਲ ਪਰਮੇਸ਼ਰ ਅਕਾਲ ਪੁਰਖ ਦੀ ਹੀ ਭਗਤੀ ਗ੍ਰਹਿਣ ਕੀਤੀ ਹੈ। ਗੁਰੂ ਜੀ ਨੇ ਕਿਹਾ, ਜੋ ਕੋਈ ਸਿੱਖ ਸਿੱਖਣੀ ਗੁਰੂ ਕੀ ਰਹਿਤ ਮਰਿਆਦਾ ਨਾਲ ਚੱਲੇਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੇਗਾ ਔਰ ਬਾਣੀ ਦੇ ਸ਼ਬਦਾਂ ਨੂੰ ਗ੍ਰਹਿਣ ਕਰੇਗਾ ਅਤੇ ਕਮਾਵੇਗਾ, ਉਸ ਦੀਆਂ 21 ਕੁਲਾਂ ਤਰ ਜਾਣਗੀਆਂ। ਸਿੱਖਣੀਆਂ ਨੇ ਬਚਨ ਕੀਤਾ ਕਿ ਗੁਰੂ ਜੀ, ਜਿੰਨ ਭੂਤ ਸਾਨੂੰ ਚਿੰਬੜ ਜਾਂਦੇ ਹਨ, ਸਾਨੂੰ ਕੋਈ ਉਪਾਅ ਦੱਸੋ। ਗੁਰੂ ਜੀ ਨੇ ਬਚਨ ਕੀਤਾ ਕਿ ਤੁਸੀਂ ਜਲ ਦੇ ਕਿਨਾਰੇ ਬੈਠ ਕੇ ਨਗਨ ਇਸ਼ਨਾਨ ਨਹੀਂ ਕਰਨਾ, ਜਲ ਦੇਵਤਾ ਹੈ। ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਕਰੋ, ਸ਼ਾਮ ਵੇਲੇ ਰਹਿਰਾਸ ਸਾਹਿਬ ਜੀ ਦਾ ਪਾਠ ਕਰੋ, ਰਾਤੀ ਸੌਣ ਵਕਤ ਆਰਤੀ ਸੋਹਿਲਾ ਪੜ੍ਹਿਆ ਕਰੋ, ਆਪਣੇ ਵਡੇਰਿਆਂ ਦੀ ਸੇਵਾ ਕਰੋ। ਕਦੀ ਭੂਤ ਪ੍ਰੇਤ ਤੁਹਾਡੇ ਨੇੜੇ ਨਹੀਂ ਆਉਣਗੇ, ਨਾ ਇਸਤਰੀ ਦਾ ਪੇਟ ਗਿਰੇਗਾ, ਨਾ ਚਿੰਤਾ ਆਦਿਕ ਰੋਗ ਹੋਵੇਗਾ, ਨਾ ਬਾਂਝ ਇਸਤਰੀ ਹੋਵੇਗੀ। 8 ਵਰਸ, 10 ਵਰਸ, 13 ਵਰਸ ਨੰਗੇ ਨਹੀਂ ਰਹਿਣਾ। ਇਸਤਰੀ ਨੂੰ ਬਹੁਤ ਦੋਸ਼ ਹੈ। 5 ਵਰਸ ਤੱਕ ਨੰਗੇਜ ਦਾ ਕੋਈ ਦੋਸ਼ ਨਹੀਂ ਹੈ। ਮਾਤਾ ਦਾ, ਭੈਣ ਦਾ ਨੰਗੇਜ ਦੇਖਣਾ ਪੁੱਤਰ ਨੂੰ ਮਾੜਾ ਹੈ। ਇਸਤਰੀ ਨੂੰ ਚਾਹੀਦਾ ਹੈ ਕਛਹਿਰਾ ਰੱਖੇ, ਗਲ ਕੁੜਤੇ ਕੁੜਤੀਆਂ ਰੱਖੋ, ਅੰਮ੍ਰਿਤ ਛਕੋ, ਮਿੱਠਾ ਬੋਲੋ, ਰੋਗੀ ਦੁਖੀ ਗਰੀਬ ਉੱਤੇ ਦਇਆ ਕਰੋ, ਭਜਨ ਕਰੋ, ਰਹਿਤ ਮਰਿਆਦਾ ਦੇ ਨਾਲ ਰਹੋ, ਗੁਰੂ ਗੁਰੂ ਜਪੋ। ਤੁਸੀਂ ਕਲਿਆਣ ਰੂਪ ਹੋ ਕੇ ਪਰਮ ਗਤੀ ਨੂੰ ਪ੍ਰਾਪਤ ਹੋਵੋਗੇ। ਜਮ ਤੁਹਾਡੇ ਕਦੀ ਨੇੜੇ ਨਹੀਂ ਆਉਣਗੇ। ਪਰਾਏ ਪੁਰਸ਼ ਨੂੰ ਅਗਨੀ ਦੇ ਸਮਾਨ ਜਾਣੋ। ਆਪਣੇ ਸੱਸ ਸਹੁਰੇ ਦੀ ਲਾਜ ਰੱਖੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਸ਼ਨ ਕਰੋ। ਗੁਰੂ ਜੀ ਨੂੰ ਸਰਬ ਜਗ੍ਹਾ ਪੂਰਨ ਸਮਝੋ। ਆਪਣੇ ਹਿਰਦੇ ਵਿੱਚ ਭੈ ਰੱਖੋ। ਪਾਪਾਂ ਤੋਂ ਬਚੋ। ਬਹੂ ਬੇਟੀ ਦੀ ਇੱਜ਼ਤ ਕਰੋ, ਘਰ ਵੀ ਤੇ ਬਾਹਰ ਵੀ, ਉਸ ਦੀ ਇੱਜ਼ਤ ਨੂੰ ਵਧਾਵੋ। ਬੋਲੋ ਵਾਹਿਗੁਰੂ।